Guru Sahib ji ਮਹਾਰਾਜ ਕਈ ਵਾਰੀ ਇਹੋ ਜਿਹੀ ਕਲਾ ਵਰਤਾ ਦਿੰਦੇ ਆ, ਕਈ ਵਾਰੀ ਬੰਦੇ ਦਾ ਬਚਪਨ ਵੀ ਲੰਘ ਜਾਂਦਾ, ਜਵਾਨੀ ਵੀ ਲੰਘ ਜਾਂਦੀ ਆ, ਤੇ ਕਈ ਵਾਰੀ ਬਿਰਧ ਅਵਸਥਾ ਦੇ ਵਿੱਚ ਆ ਕੇ ਗੁਰੂ ਸਾਹਿਬ ਦੀ ਕਿਰਪਾ ਕਰਦੇ ਆ। ਇਸ ਕਰਕੇ ਹਮੇਸ਼ਾ ਜ਼ਿੰਦਗੀ ਵਿੱਚ ਸਬਰ ਰੱਖਣਾ ਚਾਹੀਦਾ ਹੈ। ਆਓ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਸਤਿਗੁਰੂ ਜੀ ਦੇ ਸਮੇਂ ਇੱਕ ਪਿੰਡ ਆਵਨ ਖੇੜੀ, ਉਹਦੇ ਵਿੱਚ ਇੱਕ ਬਿਰਧ ਮਾਤਾ ਰਹਿੰਦੀ ਸੀ। ਕਾਫੀ ਬਜ਼ੁਰਗ ਸੀ ਤੇ ਉਹ ਆਪਦੇ ਬਾੜੇ ਵਿੱਚ ਕੰਮ ਕਰਦੀ ਹੁੰਦੀ ਸੀ। ਇੱਕ ਦਿਨ ਕੀ ਹੋਇਆ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਆਪਦੇ ਘੋੜੇ ਤੇ ਸਵਾਰ ਹੋ ਕੇ ਮਹਾਰਾਜ ਜਦੋਂ ਇਹ ਪਿੰਡ ਵਿੱਚ ਆਏ ਆ ਆਵਨ ਖੇੜੀ, ਗੁਰੂ ਸਾਹਿਬ ਜੀ ਪਿੰਡ ਦੇ ਬਾਹਰ ਮਹਾਰਾਜ ਜਦੋਂ ਡੇਰਾ ਕਰਦੇ ਆ, ਉੱਥੇ ਬਿਰਧ ਮਾਤਾ ਆਪਣਾ ਕੰਮ ਕਰੀ ਜਾਂਦੀ ਆ। ਕਿਉਂਕਿ ਪੁਰਾਤਨ ਸਮੇਂ ਵਿੱਚ ਜਿਹੜੇ ਲੋਕ ਹੁੰਦੇ ਸੀ ਉਹ ਬਜ਼ੁਰਗ ਅਵਸਥਾ ਵਿੱਚ ਹੀ ਕੰਮ ਕਰਿਆ ਕਰਦੇ ਸੀ। ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਉਹ ਢਹਿੰਦੀ ਕਲਾ ਵਿੱਚ ਜਾ ਰਹੇ ਆ, ਇਹ ਵੀ ਸੋਚਣ ਦੀ ਲੋੜ ਆ। ਤਾਂ ਬਿਰਧ ਮਾਤਾ ਆਪਣਾ ਕੰਮ ਕਰੀ ਜਾਂਦੀ ਸੀ ਤੇ ਕੰਮ ਕਰਦੇ ਕਰਦੇ ਜਦੋਂ ਉਹਨੇ ਦੇਖਿਆ ਸਤਿਗੁਰੂ guru gobind singh ji ਮਹਾਰਾਜ ਉਹਨਾਂ ਦੇ ਨਗਰ ਵਿੱਚ ਆਏ ਹੋਏ ਆ, ਉਹਨਾਂ ਫਿਰ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ। ਕਹਿਣ ਲੱਗੀ, ਮਹਾਰਾਜ ਕਿਰਪਾ ਕਰੋ, ਅੱਜ ਮੈਂ ਧੰਨ ਹੋ ਗਈ ਹਾਂ, ਮੈਂ ਆਪ ਜੀ ਨੂੰ ਪਛਾਣ ਲਿਆ, ਮੈਂ ਆਪ ਜੀ ਦੀਆਂ ਸਾਖੀਆਂ ਆਪ ਜੀ ਦੇ ਸਿੱਖਾਂ ਤੋਂ ਸੁਣੀਆਂ ਨੇ, ਤੁਸੀਂ ਬਾਦਸ਼ਾਹ ਦਰਵੇਸ਼ guru gobind singh ji ਮਹਾਰਾਜ ਹੋ। ਉਹਨੇ ਸਤਿਗੁਰੂ ਜੀ ਮਹਾਰਾਜ ਨੂੰ ਮੱਥਾ ਟੇਕਿਆ। ਇੰਨਾ ਹੀ ਨਹੀਂ, ਉਹਨੇ ਸਤਿਗੁਰੂ ਜੀ ਦੇ ਘੋੜੇ ਦੀ ਬਾਂਗ ਫੜ ਲਈ। ਕਹਿਣ ਲੱਗੀ, ਮਹਾਰਾਜ ਹੁਣ ਤੁਸੀਂ ਮੇਰੇ ਘਰ ਵਿੱਚ ਚਰਨ ਪਾਓ, ਇਹ ਮੇਰੇ ਦਿਲ ਦੀ ਰੀਝ ਆ, ਕਿਰਪਾ ਕਰੋ ਮੇਰੇ ਤੇ। ਉਹ ਬਿਰਧ ਮਾਈ ਨੇ ਸਤਿਗੁਰੂ ਮਹਾਰਾਜ ਦਾ ਘੋੜਾ ਉੱਥੇ ਬੰਨ੍ਹ ਦਿੱਤਾ, ਮਹਾਰਾਜ ਨੂੰ ਆਪਣੇ ਕੋਲ ਬਿਠਾ ਲਿਆ। ਹੁਣ ਕਿਸੇ ਵਿੱਚ ਇੰਨੀ ਹਿੰਮਤ ਨਹੀਂ, ਦੇਖੋ ਕੋਈ ਕਿੱਡਾ ਵੀ ਸੂਰਮਾ ਯੋਧਾ ਹੋਵੇ ਮਹਾਰਾਜ ਦੇ ਘੋੜੇ ਦੀ ਬਾਂਗ ਫੜ ਲਵੇ, ਪਰ ਜਦੋਂ ਸਤਿਗੁਰੂ ਜੀ ਪ੍ਰੇਮ ਵਿੱਚ ਪਾਉਂਦੇ ਆ, ਮਹਾਰਾਜ ਦੇ ਆਪ ਬਚਨ ਆ, ਸਾਚ ਕਹੋ ਸੁਣ ਲਏ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਮਹਾਰਾਜ ਕਿਰਪਾ ਦੇ ਘਰ ਵਿੱਚ ਆਉਂਦੇ ਆ, ਉਦੋਂ ਸਤਿਗੁਰੂ ਜੀ ਇਸ ਤਰ੍ਹਾਂ ਦੀ ਕਲਾ ਵਰਤਾਉਂਦੇ ਆ। ਹੁਣ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਉਹ ਪ੍ਰੇਮ ਦੀ ਅਰਦਾਸ ਆ ਜਿਹੜੀ ਉਹਦੀ ਮਾਈ ਦੀ ਸੁਣੀ ਗਈ ਆ। ਇੱਕ ਪਹਿਰ ਬੀਤ ਗਿਆ ਹੈ, ਕੁਝ ਸਿੰਘ ਗੁਰੂ ਮਹਾਰਾਜ ਨੂੰ ਪਿੱਛੇ ਲੱਭਦੇ ਲੱਭਦੇ ਆ ਗਏ ਆ ਤੇ ਮਹਾਰਾਜ ਇੱਥੇ ਆਵਨਖੇੜੀ ਪਿੰਡ ਵਿੱਚ ਆ ਗਏ, ਇਕੱਲੇ ਹੀ ਆ ਗਏ ਆ। ਸਿੰਘ ਪਿੱਛੇ ਪਿੱਛੇ ਸਭ ਤੋਂ ਪਹਿਲਾਂ ਭਾਈ ਮੋਹਕਮ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਆਲਮ ਸਿੰਘ ਜੀ ਮਹਾਰਾਜ ਨੂੰ ਲੱਭਦੇ ਲੱਭਦੇ ਗੁਰੂ ਸਾਹਿਬ ਕੋਲ ਆ ਜਾਂਦੇ ਆ ਤੇ ਮਹਾਰਾਜ ਦੇ ਨਾਲ ਖਾਲਸਾ ਫੌਜ ਹੈ। ਇਹ ਬਿਰਧ ਮਾਈ ਪ੍ਰੇਮ ਵਿੱਚ ਆ ਕੇ ਕਹਿਣ ਲੱਗੀ, ਮਹਾਰਾਜ ਮੈਂ ਸੱਚੀ ਆਖਦੀ ਹਾਂ, ਇਹ ਰਤਾ ਵੀ ਝੂਠ ਨਹੀਂ, ਅੱਜ ਇਹ ਧਰਤੀ ਪਵਿੱਤਰ ਹੋ ਗਈ ਆ, ਇਹ ਧਰਤੀ ਭਾਗਾਂ ਵਾਲੀ ਹੋ ਗਈ ਆ, ਤੁਸੀਂ ਇੱਥੇ ਚਰਨ ਪਾਏ ਆ, ਹੁਣ ਮੈਂ ਆਪ ਨੂੰ ਅਰਜ਼ੋਈ ਕਰਦੀ ਹਾਂ, ਕੁਝ ਨਾ ਕੁਝ ਜ਼ਰੂਰ ਛਕ ਕੇ ਜਾਇਓ, ਇਸ ਤਰ੍ਹਾਂ ਮੈਂ ਆਪ ਜੀ ਨੂੰ ਜਾਣ ਨਹੀਂ ਦੇਣਾ। ਤੇ ਉਦੋਂ ਫਿਰ ਮਹਾਰਾਜ ਨੇ ਆਖਿਆ, ਤੁਸੀਂ ਜੋ ਘਰ ਵਿੱਚ ਤਿਆਰ ਕੀਤਾ ਹੈ ਮਾਤਾ ਜੀ ਉਹ ਛਕਾ ਦਿਓ, ਬਣਾਉਣ ਦੀ ਖੇਚਲ ਨਾ ਕਰਨਾ, ਤੁਸੀਂ ਲੈ ਆਉਣਾ, ਜੋ ਵੀ ਹੈ ਪ੍ਰੇਮ ਦੀ ਭੇਟਾ ਹੈ।
ਜਦੋਂ ਮਹਾਰਾਜ ਨੇ ਦੇਖਿਆ ਇਹ ਬੀਬੀ ਗੁਰੂ ਕਾ ਲੰਗਰ ਤਿਆਰ ਕਰਨ ਲੱਗੇਗੀ ਤੇ ਸਮਾਂ ਵੀ ਲੱਗ ਜਾਣਾ ਹੈ, ਕਿਉਂਕਿ ਮਹਾਰਾਜ ਨੇ ਆਖਿਆ ਸੀ ਵੀ ਜੋ ਹੈ ਪ੍ਰਵਾਨ ਹੋਵੇਗਾ। ਉਹ ਮਾਈ ਛੇਤੀ ਛੇਤੀ ਗਈ, ਕਿਉਂਕਿ ਪ੍ਰੇਮ ਵਿੱਚ ਭਿੱਜੀ ਹੋਈ ਮਾਈ ਆ। ਉਹਨੇ ਕੀ ਕੀਤਾ ਹੈ, ਕਾੜ੍ਹਨੀ ਵਿੱਚ ਦੁੱਧ ਰੱਖਿਆ ਹੋਇਆ ਸੀ। ਪੁਰਾਣੇ ਸਮੇਂ ਵਿੱਚ ਲੋਕ ਬਜ਼ੁਰਗ ਜਿਹੜੇ ਸੀ, ਮਾਵਾਂ ਸੀ, ਬੀਬੀਆਂ ਸੀ, ਦੁੱਧ ਰੱਖਣ ਵਾਸਤੇ ਕਾੜ੍ਹਨੀ ਦੀ ਵਰਤੋਂ ਕਰਦੇ ਹੁੰਦੇ ਸੀ ਤੇ ਦੁੱਧ ਬੜਾ ਸਵਾਦ ਹੁੰਦਾ ਸੀ। ਕਾੜ੍ਹਨੀ ਵਾਲਾ ਦੁੱਧ ਹੁਣ ਹੌਲੀ ਹੌਲੀ ਰਿੱਝਦਾ ਹੁੰਦਾ ਸੀ। ਹੌਲੀ ਹੌਲੀ ਜਦੋਂ ਰਿੱਝਣਾ ਤੇ ਜਦੋਂ ਛਕਣਾ, ਬੜਾ ਸਵਾਦ ਆਉਣਾ ਜੀ। ਉਹ ਸਮਾਂ ਵੱਖਰਾ ਸੀ, ਉਹ ਗੱਲਾਂ ਵੱਖਰੀਆਂ ਸੀ, ਉਹ ਖੁਰਾਕ ਵੱਖਰੀ ਸੀ। ਅੱਜ ਅਸੀਂ ਕਾਹਲੀ 'ਚ ਪੈ ਗਏ ਹਾਂ, ਅੱਜ ਇਹਨਾਂ ਚੀਜ਼ਾਂ ਦਾ ਇੰਨਾ ਆਨੰਦ ਨਹੀਂ ਆ। ਜੋ ਰਹੋ ਵਿਚਾਰ, ਗੁਰੂ ਸਾਹਿਬ ਨੂੰ ਦੁੱਧ ਛਕਾਉਣ ਵਾਸਤੇ ਲੈ ਆਈ ਆ, ਨਾਲ ਮਿੱਠਾ ਵੀ ਲੈ ਕੇ ਆਈ ਆ। ਦੁੱਧ ਦੇ ਉੱਪਰ ਬਹੁਤ ਮਲਾਈ ਆਈ ਹੋਈ ਸੀ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਦੁੱਧ ਦੇ ਉੱਪਰ ਬਜ਼ੁਰਗ ਦੱਸਦੇ ਆ ਸੱਤ ਸੱਤ ਮਲਾਈਆਂ ਆ ਜਾਂਦੀਆਂ ਸੀ। ਤਾਂ ਹੁਣ ਉਹ ਪ੍ਰੇਮ ਦੀ ਭੇਟਾ ਮਹਾਰਾਜ ਦੇ ਅੱਗੇ ਲੈ ਕੇ ਆਉਂਦੀ ਆ, ਰੱਖਦੀ ਆ ਦੁੱਧ ਕੜ੍ਹ ਕੜ੍ਹ ਕੇ ਬੜਾ ਸੋਹਣਾ ਬਣ ਗਿਆ। ਜਦੋਂ ਉਹਨੇ ਦੁੱਧ ਰੱਖਿਆ, ਮਹਾਰਾਜ ਅੱਖੇ ਪੱਖਾ ਵੀ ਝੱਲਿਆ, ਕਿਉਂ ਦੁੱਧ ਨੂੰ ਠੰਡਾ ਵੀ ਕੀਤਾ। ਬਿਰਧ ਮਾਈ ਨੇ ਮਹਾਰਾਜ ਨੂੰ ਕਟੋਰਾ ਭਰ ਕੇ ਦੁੱਧ ਦਾ ਦੇ ਦਿੱਤਾ। ਗੁਰੂ ਸਾਹਿਬ ਜੀ ਨੇ ਦੁੱਧ ਛਕਿਆ ਹੈ ਤੇ ਮਹਾਰਾਜ ਨੇ ਜਥਾ ਸ਼ਕਤ ਜੋ ਸੇਵਾ ਕੀਤੀ ਸੀ ਮਾਈ ਨੇ, ਉਹਦੀ ਕਬੂਲ ਹੋ ਗਈ ਆ। ਮਹਾਰਾਜ ਨੇ ਮਾਈ ਤੋਂ ਦੁੱਧ ਛਕਿਆ, ਬਾਕੀ ਜਿਹੜਾ ਦੁੱਧ ਸੀ ਉਹ ਚਾਟੇ ਵਿੱਚ ਹੀ ਛੱਡ ਦਿੱਤਾ। ਫਿਰ ਸਾਰੇ ਖਾਲਸੇ ਨੇ ਦੁੱਧ ਛਕਿਆ। ਮਹਾਰਾਜ ਦਾ ਸੀਤ ਪ੍ਰਸ਼ਾਦ ਕਹਿਣ ਲੱਗੇ, ਮਾਈ ਬਹੁਤ ਸ਼ਰਧਾ ਹੈ ਤੁਹਾਡੇ ਵਿੱਚ, ਬਹੁਤ ਪਿਆਰ ਕੀਤਾ ਤੁਸੀਂ ਖਾਲਸਾ ਫੌਜ ਨੂੰ, ਬਹੁਤ ਸਾਡੀ ਸੇਵਾ ਕੀਤੀ ਆ। ਇਹਨਾਂ ਵਿੱਚ ਸੇਵਾ ਹੁੰਦੀ ਆ, ਭਾਵਨਾ ਹੁੰਦੀ ਆ, ਉਹ ਪਰਮਾਤਮਾ ਤੱਕ ਪਹੁੰਚ ਜਾਂਦੇ ਆ। ਸਤਿਗੁਰ ਕੀ ਸੇਵਾ ਸਫਲ ਹੋ ਜੇ, ਜੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਨਾ ਹਉਮੈ ਵਿਚਰ ਜਾਏ। ਮਨਮੁਖ ਬੰਦੇ ਜਿਹੜੇ ਹੁੰਦੇ ਆ ਉਹ ਗੱਲਾਂ ਨਹੀਂ ਸਮਝ ਸਕਦੇ। ਸੇਵਾ ਤੇ ਸਿਮਰਨ ਇਹ ਦੋ ਖੰਭ ਨੇ ਜਿਹੜੇ ਪਰਮਾਤਮਾ ਦੇ ਦੇਸ਼ ਲੈ ਜਾਂਦੇ ਆ। ਯਾਦ ਰੱਖਣਾ ਸੰਗਤ ਜੀ, ਸਾਰੇ ਸਿੰਘਾਂ ਨੇ ਵੀ ਆਖਿਆ, ਮਹਾਰਾਜ ਦੇਖੋ ਬਜ਼ੁਰਗ ਮਾਈ ਆ, ਬਿਰਧ ਮਾਈ ਆ, ਤੇ ਦੇਖੋ ਇਹਨੇ ਕਿੰਨੀ ਸੇਵਾ ਕੀਤੀ ਆ। ਮਹਾਰਾਜ ਸਾਡਾ ਦਿਲ ਖੁਸ਼ ਹੋ ਗਿਆ। ਮਹਾਰਾਜ ਸਿੰਘਾਂ ਦਾ ਬਚਨ ਸੁਣ ਕੇ ਮੁਸਕਰਾਏ, ਕਹਿਣ ਲੱਗੇ, ਗੁਰੂ ਕਿਰਪਾ ਹੁੰਦੀ ਆ ਜਦੋਂ ਬੰਦਾ ਕੋਈ ਸੇਵਾ ਕਰਦਾ, ਕਿਉਂਕਿ ਜਿਸ ਨੂੰ ਤੂੰ ਜਾਣੇ ਸੋਈ ਜਨ ਜਾਣੇ। ਇਹ ਤਾਂ ਜਿੱਤੋਂ ਤੂੰ ਕਰਾਵੇਂਗਾ ਸੇਵਾ ਉਹੀ ਕਰ ਸਕਦਾ ਹੈ, ਕਿਉਂਕਿ ਸਵਾਸ ਦੇਣ ਵਾਲਾ ਵਾਹਿਗੁਰੂ ਪਰਮੇਸ਼ਵਰ ਹੈ। ਬਾਕੀ ਗੱਲਾਂ ਤਾਂ ਬਾਅਦ 'ਚ ਹੀ ਹੋਣਗੀਆਂ ਨਾ। ਜੇ ਸਵਾਸ ਆਉਣਗੇ ਤਾਂ ਪਰਮਾਤਮਾ ਦੀ ਮਿਹਰ ਹੋਵੇ, ਬੰਦਾ ਫਿਰ ਸੇਵਾ ਕਰਦਾ ਹੈ। ਇਹ ਮਾਈ ਮਹਾਰਾਜ ਕਹਿੰਦੇ ਜਿਹੜੀ ਹੈ, ਮਹਾਰਾਜ ਨੇ ਗੁੰਝੀ ਰਮਜ ਦੱਸੀ ਸਿੰਘਾਂ ਨੂੰ। ਕਹਿਣ ਲੱਗੇ, ਮਾਈ ਜਿਹੜੀ ਇਹਦਾ ਅੰਤਿਮ ਸਮਾਂ ਆਉਣ ਵਾਲਾ, ਜਲਦ ਹੀ ਇਹਦੇ ਸਵਾਸ ਪੂਰੇ ਹੋ ਜਾਣਗੇ, ਸਰੀਰ ਦੀ ਇੱਥੇ ਅੰਤਿਮ ਕਿਰਿਆ ਹੋ ਜਾਵੇਗੀ, ਅਗਲਾ ਜਨਮ ਵੀ ਇਹਦਾ ਜੱਟਾਂ ਦੇ ਘਰਾਂ ਵਿੱਚ ਹੋਵੇਗਾ। ਪਹਿਲਾਂ ਵੀ ਹੁਣ ਇਹ ਜੱਟੀ ਹੈ, ਜ਼ਿਮੀਂਦਾਰਾਂ ਦੇ ਪਰਿਵਾਰ ਵਿੱਚ ਇਹਦਾ ਜਨਮ ਹੋਇਆ। ਜਾਤਾਂ ਪਾਤਾਂ ਤਾਂ ਦੇਖੋ ਲੋਕ ਬਣਾਉਂਦੇ ਆ, ਪਰ ਜਦੋਂ ਬਣ ਜਾਂਦੀਆਂ ਨੇ ਉਦੋਂ ਮਹਾਰਾਜ ਉਸ ਸੰਦਰਭ ਦੇ ਵਿੱਚ ਗੱਲ ਕਰ ਰਹੇ ਆ।
ਗੁਰੂ ਮਹਾਰਾਜ ਕਿਸੇ ਜਾਤ ਗੋਤ ਨੂੰ ਨਹੀਂ ਮੰਨਦੇ, ਪਰ ਜਿਹੜੇ ਘਰਾਣੇ ਹੁੰਦੇ ਆ ਮਹਾਰਾਜ ਉਹਦੀ ਬਾਬਤ ਦੱਸ ਰਹੇ ਆ ਵੀ ਜਿਵੇਂ ਹੁਣ ਜੱਟੀ ਆ, ਅਗਲੇ ਜਨਮ ਵੀ ਜੱਟਾਂ ਦੇ ਘਰ ਵਿੱਚ ਹੋਵੇਗਾ। ਉਸ ਵਕਤ ਜਦੋਂ ਮਹਾਰਾਜ ਨੇ ਬਚਨ ਕਹਿਆ, ਸਤਿਗੁਰੂ ਜੀ ਕੋਲ ਖਾਲਸਾ ਫੌਜ ਤਾਂ ਹੈ, ਭਾਈ ਉਦੇ ਸਿੰਘ ਜੀ ਵਰਗੇ ਜਰਨੈਲ ਯੋਧੇ ਹਨ, ਉਹ ਖੜ੍ਹੇ ਆ, ਉੱਥੇ ਸਜੇ ਹੋਏ ਆ। ਮਹਾਰਾਜ ਜੀ ਸਤਿਗੁਰੂ ਜੀ ਕਹਿੰਦੇ ਕਿ ਇਹਦੇ ਘਰ ਵਿੱਚ ਸਮਾਂ ਆਵੇਗਾ, ਇੱਕ ਸਿੱਧ ਪੁਰਸ਼ ਦਾ ਜਨਮ ਹੋਊਗਾ। ਮਹਾਰਾਜ ਕਹਿੰਦੇ ਉਹ ਦੁਬਾਰਾ ਜਨਮ ਲਵੇਗੀ, ਜਦੋਂ ਉਹਦੇ ਘਰੇ ਬੇਟਾ ਹੋਵੇਗਾ ਤੇ ਉਹ ਬਹੁਤ ਤਪਸਵੀ ਹੋਵੇਗਾ, ਬੰਦਗੀ ਵਾਲੀ ਨਾਮ ਦੀ ਕਮਾਈ ਵਾਲੀ ਰੂਹ ਹੋਵੇਗੀ। ਉਹ ਬਾਗਰ ਦੇਸ਼ ਵਿੱਚ, ਕੁਰੂਕਸ਼ੇਤਰ ਦੇ ਇਲਾਕੇ 'ਚ, ਕੈਥਲ ਦੇ ਜੀਂਦ ਦੇ ਇਲਾਕੇ ਵਿੱਚ, ਹਿਸਾਰ ਦੇ ਇਲਾਕੇ ਵਿੱਚ, ਜਿੰਨੇ ਇਲਾਕੇ ਹੋਣਗੇ ਇਹਨਾਂ ਨੂੰ ਜਿੱਤ ਲਊਗਾ, ਬਹੁਤ ਪ੍ਰਸਿੱਧ ਹੋਊਗਾ। ਉਹਦਾ ਨਾਮ ਜਿਹੜਾ ਹੈ ਜਮਨ ਜਤੀ ਹੋਵੇਗਾ, ਕਿਉਂਕਿ ਨਾਮ ਤੋਂ ਸਪਸ਼ਟ ਹੁੰਦਾ ਜਨਮ ਤੋਂ ਹੀ ਜਤੀ, ਜੰਮਣ ਜਤੀ। ਜਿਹੜੇ ਜਨਮ ਤੋਂ ਬ੍ਰਹਮਚਾਰੀ ਹੁੰਦੇ ਆ, ਦੁਨੀਆ ਉਹਨਾਂ ਨੂੰ ਮੱਥਾ ਟੇਕਦੀ ਆ, ਸਿੱਧ ਪੁਰਖ ਜਾਣਦੀ ਆ, ਲੋਕ ਉਹਨਾਂ ਦਾ ਸਤਿਕਾਰ ਕਰਦੇ ਆ, ਰੁਤਬਾ ਉਹਨਾਂ ਦਾ ਉੱਚਾ ਹੋ ਜਾਂਦਾ। ਬਾਕੀ ਇੱਕ ਗੱਲ ਹੋਰ, ਮਹਾਰਾਜ ਕਹਿੰਦੇ ਜੋ ਬਚਨ ਕਰਿਆ ਕਰੇਗਾ ਪੂਰਾ ਹੋਵੇਗਾ, ਬੜਾ ਸ਼ਕਤੀ ਵਾਲਾ ਹੋਵੇਗਾ, ਗੁਣਾਂ ਵਿੱਚ ਵੱਡਾ ਹੋਵੇਗਾ। ਮਹਾਰਾਜ ਨੇ ਇਹ ਗੱਲ ਭਾਈ ਉਦੇ ਸਿੰਘ ਨੂੰ ਦੱਸੀ ਹੈ। ਉਦੇ ਸਿੰਘ ਜੀ ਗੱਲ ਸੁਣ ਕੇ ਬੜੇ ਹੈਰਾਨ ਹੋਏ, ਕਿਉਂਕਿ ਮਹਾਰਾਜ ਨਾਲ ਬਹੁਤ ਪਿਆਰ ਕਰਦੇ ਸੀ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਬੀਤ ਬੀਤ ਚੁੱਕੇ ਸਮੇਂ ਦਾ ਵੀ ਪਤਾ ਹੈ, ਭੂਤਕਾਲ ਦਾ ਵੀ ਪਤਾ ਹੈ, ਭਵਿੱਖ ਦਾ ਵੀ ਪਤਾ ਹੈ। ਮਹਾਰਾਜ ਕੀ ਬੰਦੇ ਦੇ ਮੱਥੇ ਤੇ ਲੇਖ ਹੁੰਦੇ ਆ, ਸਭ ਜਾਣਦੇ ਹੋ। ਮਹਾਰਾਜ ਕੋਈ ਪ੍ਰਮਾਣ ਦੀ ਲੋੜ ਨਹੀਂ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ? ਸੱਚੇ ਪਾਤਸ਼ਾਹ ਜੀ, ਇਸ ਤਰ੍ਹਾਂ ਆਪ ਜੀ ਜਾਣਦੇ ਹੋ ਜੋ ਹੋਣਾ ਹੈ। ਮਹਾਰਾਜ ਕਿਰਪਾ ਕਰੋ, ਹੁਣ ਥੋੜ੍ਹਾ ਜਿਹਾ ਮੇਰੇ ਬਾਰੇ ਵੀ ਦੱਸ ਦਿਓ, ਮੇਰੀ ਕੀ ਗਤੀ ਹੋਊਗੀ, ਮੇਰਾ ਅਗਲਾ ਜਨਮ ਕਿੱਥੋਂ ਦਾ ਹੋਊਗਾ? ਪਿਆਰੇ ਸਿੱਖ ਭਾਈ ਉਦੇ ਸਿੰਘ ਦੀ ਬੇਨਤੀ ਸੁਣੀ। ਮਹਾਰਾਜ ਕਹਿੰਦੇ, ਦੇਖੋ ਤੁਹਾਨੂੰ ਪੰਥ ਖਾਲਸਾ ਦੀ ਸਰਦਾਰੀ ਦਿੱਤੀ ਆ, ਤੁਹਾਨੂੰ ਜਥੇਦਾਰੀ ਦਿੱਤੀ ਆ, ਤੁਸੀਂ ਚਾਰ ਵਾਰੀ ਅਜੇ ਹੋਰ ਜਨਮ ਲਓਗੇ ਤੇ ਤੁਸੀਂ ਇਹ ਪੰਥ ਦੀ ਸਰਦਾਰੀ ਕਰਨੀ ਆ, ਕਿਉਂਕਿ ਸ਼ਕਤੀ ਲੈ ਕੇ ਵੱਡੀ ਏਡੀ ਕਿਰਪਾ ਹੋ ਜਾਣੀ ਆ, ਉਹਦੇ ਆਸਰੇ ਤੁਸੀਂ ਧਰਤੀ ਦੇ ਮਾਲਕ ਬਣੋਗੇ। ਤੁਹਾਡਾ ਪੰਜਵਾਂ ਜਨਮ ਜਦੋਂ ਹੋਏਗਾ, ਮੋਹਨ ਗਾਰਗੀ ਆਉਣਗੇ। ਮੋਹਨ ਗਾਰਗੀ ਕਹਿੰਦੇ ਆ ਫਰੰਗੀਆਂ ਨੂੰ, ਗੋਰਿਆਂ ਨੂੰ। ਕਿਉਂ ਕਹਿੰਦੇ ਆ ਭਾਈ? ਕਿਉਂਕਿ ਉਹਨਾਂ ਦੀ ਭਾਸ਼ਾ ਸਮਝ ਨਹੀਂ ਸੀ ਆਉਂਦੀ, ਉਹਨਾਂ ਨੂੰ ਮੋਨੀ ਕਹਿੰਦੇ ਸੀ। ਕਹਿਣ ਲੱਗੇ ਜਦੋਂ ਮੌਨਗਾਰੀ ਆਉਣਗੇ ਨਾ, ਮਹਾਰਾਜ ਕਹਿੰਦੇ ਉਦੋਂ ਤੁਹਾਡਾ ਅਖੀਰਲਾ ਜਨਮ ਹੋਊਗਾ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਸਤਿਗੁਰੂ ਮਹਾਰਾਜ ਕਹਿੰਦੇ ਖਾਲਸੇ ਨੇ ਅਜੇ ਬਹੁਤ ਵੱਡਾ ਰਾਜ ਕਾਇਮ ਕਰਨਾ ਹੈ, ਧਰਤੀ ਤੱਕ ਦੂਰ ਦੂਰ ਤੱਕ ਇਹ ਰਾਜ ਭਾਗ ਹੋਣੇ ਆ। ਤੇ ਗੁਰੂ ਸਾਹਿਬ ਜੀ ਨੇ ਜਿਹੜੇ ਬਚਨ ਕੀਤੇ ਫਿਰ ਉਹ ਸੱਚੇ ਵੀ ਹੋਏ। ਸਮਾਂ ਪਾ ਕੇ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਕਿ ਖਾਲਸੇ ਨੇ ਬਹੁਤ ਵੱਡਾ ਰਾਜ ਕਾਇਮ ਕਰਨਾ, ਬੜੀ ਦੂਰ ਦੂਰ ਤੱਕ ਖਾਲਸਾ ਨਿਸ਼ਾਨ ਝੂਲਣਾ ਹੈ।
ਉਦੋਂ ਫਿਰ ਗੁਰਮੁਖ ਪਿਆਰਿਓ, ਸਤਿਗੁਰੂ ਜੀ ਜਦੋਂ ਬਚਨ ਕਰ ਰਹੇ ਆ, ਮਹਾਰਾਜ ਕਹਿੰਦੇ ਏਡੀ ਕਿਰਪਾ ਹੋਵੇਗੀ, ਇਹ ਜਿਹੜੇ ਗੋਰੇ ਲੋਕ ਇਹ ਦੁਮਾਲੇ ਸਜਾਇਆ ਕਰਨਗੇ, ਗੁਰਮੁਖੀ ਪੜ੍ਹਨਗੇ, ਅੰਗਰੇਜ਼ੀ ਬੋਲਣੀ ਛੱਡ ਜਾਣਗੇ, ਪੁਰਾਤਨ ਮਰਿਆਦਾ ਵਿੱਚ ਆ ਜਾਣਗੇ। ਅਜੇ ਤਾਂ ਇਹ ਬਚਨ ਪੂਰੇ ਹੋਣੇ ਬਾਕੀ ਆ ਸੰਗਤ ਜੀ, ਕਿਉਂਕਿ ਜਿਨ੍ਹਾਂ ਨੂੰ ਤਾਂ ਨਿਸ਼ਚਾ ਹੈ ਗੁਰਬਾਣੀ ਤੇ, ਉਹ ਇਹ ਗੱਲ ਸਮਝਦੇ ਆ ਵੀ ਇਹ ਬਚਨ ਅੱਜ ਨਹੀਂ ਤਾਂ ਕੱਲ੍ਹ ਜ਼ਰੂਰ ਪੂਰੇ ਹੋਣੇ ਆ। ਛਿਆਨਵੇਂ ਕਰੋੜ ਖਾਲਸਾ ਪ੍ਰਗਟ ਹੋ ਕੇ ਰਾਜ ਕਰੇਗਾ। ਮਹਾਰਾਜ ਨੇ ਜਿਵੇਂ ਆਖਿਆ, ਜਿੱਥੋਂ ਲੈ ਕੇ ਸੂਰਜ ਚੜ੍ਹਦਾ ਹੈ ਤੇ ਜਿੱਥੇ ਜਾ ਕੇ ਛਿਪਦਾ ਹੈ, ਏਡਾ ਰਾਜ ਹੋਣਾ ਖਾਲਸੇ ਦਾ। ਉਹ ਖਾਲਸਾ ਰਾਜ ਸਾਰੀ ਸ੍ਰਿਸ਼ਟੀ ਨੂੰ ਪ੍ਰੇਮ ਕਰੇਗਾ, ਉਹਦੇ ਵਿੱਚ ਕੋਈ ਨੰਗਾ ਭੁੱਖਾ ਨਹੀਂ ਰਹੇਗਾ। ਗੁਰੂ ਮਹਾਰਾਜ ਕਹਿਣ ਲੱਗੇ, ਕਲਯੁਗ ਦੇ ਵਿੱਚ ਸਤਯੁਗ ਵਰਤ ਜਾਣਾ ਹੈ, ਪਰਉਪਕਾਰੀ ਸੱਚਾਈ ਦੁਨੀਆ ਤੇ ਚੱਲੇਗੀ। ਜਿਵੇਂ ਰਾਜ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਣੀਆਂ ਨੇ। ਧਰਮ ਦੀ ਗੱਲ ਹੋਵੇਗੀ, ਜਦੋਂ ਖਾਲਸਾ ਰਾਜ ਹੋਵੇਗਾ, ਭੁੱਖੇ ਬੰਦੇ ਨੂੰ ਪ੍ਰਸ਼ਾਦਾ ਮਿਲੇਗਾ। ਮਹਾਰਾਜ ਕਹਿੰਦੇ ਪੈਰਾਂ ਤੋਂ ਨੰਗੇ ਨੂੰ ਪੈਰਾਂ ਵਿੱਚ ਪਹਿਨਣ ਲਈ ਜੋੜਾ ਮਿਲੇਗਾ, ਤੇ ਜਿਹਦੇ ਕੋਲ ਵਸਤਰ ਨਹੀਂ ਹੋਣਗੇ ਨੰਗੇ ਨੂੰ ਵਸਤਰ ਮਿਲੇਗਾ। ਇਹ ਏਡੀ ਕਿਰਪਾ ਹੋਵੇਗੀ। ਕੋਈ ਰੋਗੀ ਹੋਵੇਗਾ ਉਹਨੂੰ ਦਵਾਈ ਮਿਲੇਗੀ ਤੇ ਦਵਾਈ ਦਾ ਕੋਈ ਪੈਸਾ ਨਹੀਂ ਲਿਆ ਕਰੇਗਾ। ਕਿਉਂਕਿ ਸਿੱਖ ਤਾਂ ਦੇਖੋ ਅੱਜ ਕਿੰਨੇ ਪਰਉਪਕਾਰੀ ਆ, ਏਡੇ ਪਰਉਪਕਾਰੀ ਆ। ਗਰਮੀ ਦਾ ਮਹੀਨਾ ਹੋਵੇ, ਜਿੱਥੇ ਪਾਣੀ ਵਿਕਦਾ ਹੈ ਬੋਤਲਾਂ ਵਿੱਚ ਭਰ ਭਰ ਕੇ ਛਬੀਲਾਂ ਲਾਉਂਦੇ ਆ, ਗੁਰੂ ਕੇ ਲੰਗਰ ਲਾਉਂਦੇ ਆ। ਇਹ ਸਾਡੇ ਗੁਰੂਆਂ ਨੇ ਲੰਗਰ ਲਾਇਆ ਸੰਗਤ ਜੀ, ਉਹਨਾਂ ਦੇ ਨਕਸ਼ੇ ਕਦਮ ਤੇ ਖਾਲਸਾ ਸੰਗਤ ਚੱਲ ਰਹੀ ਆ। ਇਹ ਫਿਰ ਤਾਂ ਹੀ ਹੋ ਸਕਦਾ ਨਾ ਜੇ ਸਾਡੇ ਵੱਡਿਆਂ ਨੇ ਕਾਰਜ ਕੀਤਾ ਹੋਵੇ। ਇਸ ਤਰ੍ਹਾਂ ਹੀ ਖਾਲਸੇ ਦਾ ਮਹਾਰਾਜ ਕਹਿੰਦੇ ਰਾਜ ਹੋਣਾ। ਕਲਗੀਧਰ ਪਾਤਸ਼ਾਹ ਜੀ ਘੋੜੇ 'ਤੇ ਚੜ੍ਹ ਕੇ ਆਵਨ ਖੇੜੀ ਤੋਂ ਮਹਾਰਾਜ ਚਾਲਾ ਪਾ ਦਿੰਦੇ ਆ। ਇੱਥੋਂ ਮਹਾਰਾਜ ਚੱਲਦੇ ਚੱਲਦੇ ਕੁਰੂਕਸ਼ੇਤਰ ਦੀ ਧਰਤੀ ਤੇ ਪਹੁੰਚੇ ਆ, ਤੇ ਜਦੋਂ ਚਮਕੌਰ ਸਾਹਿਬ ਦੀ ਗੱਲ ਆਉਂਦੀ ਆ, ਉਹ ਮਹਾਰਾਜ ਇਸ ਤੋਂ ਬਾਅਦ ਵਿੱਚ ਆਉਂਦੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਦਾ ਹੀ ਚੜ੍ਹਦੀ ਕਲਾ ਵਿੱਚ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੱਲ ਕਰੀਏ ਆਪਾਂ, ਇੱਥੇ ਮਹਾਰਾਜ ਨੇ ਖਾਲਸਾ ਪੰਥ ਸਾਜਿਆ। ਇੱਥੇ ਗੁਰੂ ਸਾਹਿਬ ਜੀ ਨੇ ਉਹ ਘਰ ਦਿੱਤਾ ਹੈ। ਮਹਾਰਾਜ ਨੇ ਆਖਿਆ ਸੀ, ਕੋਈ ਹੈ ਗੁਰੂ ਕਾ ਬੇਟਾ ਜੋ ਸੀਸ ਕਰੇ ਭੇਟਾ। ਭਾਈ ਦਇਆ ਰਾਮ ਜੀ ਉੱਠ ਕੇ ਖੜ੍ਹੇ ਹੋਏ ਸੀ, ਦਇਆ ਸਿੰਘ ਬਣੇ, ਫਿਰ ਧਰਮ ਸਿੰਘ, ਫਿਰ ਮੋਹਕਮ ਸਿੰਘ ਜੀ, ਫਿਰ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਜੀ ਭਾਵੇਂ ਸ਼ਹੀਦੀ ਪਾ ਗਏ। ਉਸ ਸਮੇਂ ਭਾਵੇਂ ਗੁਰੂ ਮਹਾਰਾਜ ਦੀ ਉਮਰ ਬਹੁਤ ਛੋਟੀ ਸੀ, ਨੌ ਸਾਲ ਦੀ ਸੀ, ਪਰ ਸਤਿਗੁਰ ਮਹਾਰਾਜ ਨੇ ਜੋ ਕੌਮ ਦੇ ਲਈ ਸਾਹਸ ਭਰਿਆ ਤਖਤ ਤੇ ਬਹਿੰਦਿਆਂ ਸਾਰ ਐਸੇ ਹੁਕਮ ਦਿੱਤੇ ਜਿਨ੍ਹਾਂ ਕਰਕੇ ਕੌਮ ਦੇ ਵਿੱਚ ਨਵੀਂ ਰੂਹ ਆ ਗਈ ਸੀ। ਗੁਰੂ ਸਾਹਿਬ ਜੀ ਨੇ ਸਹਿਮਿਆਂ ਹੋਇਆਂ ਨੂੰ, ਡਰਿਆਂ ਹੋਇਆਂ ਨੂੰ ਸ਼ੇਰ ਵਾਲਾ ਦਿਲ ਦਿੱਤਾ, ਉਹਨਾਂ ਨੂੰ ਪੁਸ਼ਾਕ ਦਿੱਤੀ, ਬਾਣਾ ਦਿੱਤਾ, ਜਿਹਦੇ ਨਾਲ ਉਹ ਦੂਰੋਂ ਖੜ੍ਹੇ ਪਛਾਣੇ ਜਾਣ। ਜੇ ਆਪਾਂ ਗੱਲ ਕਰੀਏ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਨੌ ਸਾਲ ਦੇ ਆ, ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਆ ਸ਼੍ਰੀ ਅਨੰਦਪੁਰ ਸਾਹਿਬ। ਗੁਰੂ ਤੇਗ ਬਹਾਦਰ ਮਹਾਰਾਜ ਦਾ ਆਪਣੇ ਹੱਥੀਂ ਮਹਾਰਾਜ ਸੰਸਕਾਰ ਕਰਦੇ ਆ।
ਤੇ ਸਾਖੀ ਤੁਸੀਂ ਸਾਰਿਆਂ ਨੇ ਸੁਣੀ ਹੋਵੇਗੀ, ਜਦੋਂ ਗਲਵੱਕੜੀ ਵਿੱਚ ਲੈ ਕੇ ਰੰਗਰੇਟੇ ਨੂੰ ਗੁਰੂ ਕੇ ਬੇਟਾ ਅਸੀਸ ਮਹਾਰਾਜ ਦਿੰਦੇ ਆ। ਇੱਥੇ ਗੱਲ ਜਾਣਨੀ ਸਮਝਣੀ ਬੜੀ ਜ਼ਰੂਰੀ ਆ ਕਿ ਜੇ ਆਪਾਂ ਦੁਨਿਆਵੀ ਪੱਖ ਤੋਂ ਦੇਖੀਏ, Guru Gobind Singh Ji ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਉੱਪਰੋਂ ਉੱਪਰੋਂ ਦੇਖੀਏ, ਕਿੰਨੇ ਯੁੱਧ ਆ, ਚੌਦਾਂ ਯੁੱਧ, ਜਿਵੇਂ ਸਮੁੰਦਰ ਵਿੱਚ ਛਾਲਾਂ ਹੁੰਦੀਆਂ ਨੇ, ਲਹਿਰ ਬਣਦੀ ਆ, ਮਿਟਦੀ ਆ, ਇਸ ਤਰ੍ਹਾਂ ਲੱਗਦਾ, ਪਰ ਡੂੰਘਾਈ ਵਿੱਚ ਜਾਓਗੇ ਸ਼ਾਂਤੀ ਹੀ ਸ਼ਾਂਤੀ ਹੈ। ਇਸ ਤਰ੍ਹਾਂ ਮਹਾਰਾਜ ਦਾ ਉੱਪਰਲਾ ਜੀਵਨ ਤਾਂ ਲੱਗੇਗਾ ਕਦੇ ਉਹ ਚੌਦਾਂ ਯੁੱਧ ਕਰ ਰਹੇ ਆ, ਕਦੇ ਮੁਕਤਸਰ ਦੀ ਜੰਗ ਹੈ, ਕਦੇ ਅਨੰਦਪੁਰ ਸਾਹਿਬ ਦਾ ਯੁੱਧ ਆ, ਤੇ ਕਦੇ ਕਿਸ ਤਰ੍ਹਾਂ ਮਹਾਰਾਜ ਜੀ ਵਿਚਰ ਰਹੇ ਆ ਬਾਹਰੀ ਤੌਰ ਤੇ। ਪਰ ਜਦੋਂ ਮਹਾਰਾਜ ਦੇ ਜੀਵਨ ਨੂੰ ਡੂੰਘਾਈ 'ਚ ਪੜ੍ਹਦੇ ਆ, ਬੜੀ ਸਹਿਜਤਾ ਹੈ। ਮਹਾਰਾਜ ਤੇ ਗੁਰੂ ਸਾਹਿਬ ਜੀ ਨੇ ਜੋ ਬਚਨ ਸਾਨੂੰ ਦਿੱਤੇ ਆ, ਬਵੰਜਾ ਬਚਨ, ਜੇ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਆਪਾਂ ਚੱਲਾਂਗੇ, ਕੇਸ ਰੱਖਣ ਦਾ ਹੁਕਮ ਮਹਾਰਾਜ ਨੇ ਉਦੋਂ ਦਿੱਤਾ ਸੀ ਜਦੋਂ ਮਹਾਰਾਜ ਨੇ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਹੈ। ਤੇ ਉਸ ਦਿਨ ਜਿਨ੍ਹਾਂ ਨੇ ਅੰਮ੍ਰਿਤ ਸਭ ਤੋਂ ਪਹਿਲਾਂ ਛਕਿਆ ਉਹ ਪਿਆਰੇ ਕਹਾਏ ਆ। ਪਹਿਲਾਂ ਤਾਂ ਪੰਜਾਂ ਨੇ ਛਕਿਆ ਤੇ ਬਾਅਦ ਵਿੱਚ ਭਾਵੇਂ ਇੰਨਾ ਇਕੱਠ ਸੀ, ਵਾਰੀ-ਵਾਰੀ ਸਭ ਨੇ ਛਕਿਆ ਹੈ, ਸੀਸ ਭੇਟ ਕੀਤਾ ਹੈ, ਪਰ ਪਹਿਲਾਂ ਜਿਨ੍ਹਾਂ ਨੇ ਭਾਈ ਸੀਸ ਦਿੱਤਾ ਉਹ ਪਿਆਰੇ ਕਹਾਏ ਆ। ਤੇ ਗੁਰੂ ਮਹਾਰਾਜ ਨੇ ਪੰਥ ਸਾਜਿਆ। ਗੁਰੂ ਸਾਹਿਬ ਜੀ ਨੇ ਫਿਰ ਇਹ ਰੂਪ ਰੇਖਾ ਹੀ ਨਵੀਂ ਜਿਹੜੀ ਆ, ਸ਼ਾਂਤੀ ਵਿੱਚ ਕ੍ਰਾਂਤੀ ਪੈਦਾ ਹੋ ਗਈ ਆ। ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ ਬਾਅਦ ਸ਼ਾਂਤੀ 'ਚ ਜੋ ਕ੍ਰਾਂਤੀ, ਫਿਰ ਨੌਵੇਂ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਆ। ਗੁਰਮੁਖ ਪਿਆਰਿਓ, ਸਾਨੂੰ ਇਹ ਮਹਾਰਾਜ ਨੇ ਬਚਨ ਦਿੱਤੇ ਹੋਏ ਆ ਤੇ ਅੱਜ ਅਸੀਂ ਇਹਨਾਂ ਬਚਨਾਂ ਨੂੰ ਸੱਚੀ ਸੁੱਚੀ ਕਿਰਤ ਕਰਨੀ, ਨਾਮ ਜਪਣਾ, ਬਲ ਬੁੱਧੀ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ, ਝੂਠੀ ਸਹੁੰ ਨਹੀਂ ਖਾਣੀ, ਕਸਮ ਖਾਣ ਵਾਲੇ ਤੇ ਇਤਬਾਰ ਨਹੀਂ ਕਰਨਾ, ਸੇਵਾ ਸਿਮਰਨ ਕਰਨਾ। ਬੜੇ ਸੁੰਦਰ ਬਚਨ ਮਹਾਰਾਜ ਦੇ ਆ। ਜੇ ਕਿਤੇ ਆਪਾਂ ਆਪਦੇ ਜੀਵਨ 'ਚ ਕਮਾ ਲਈਏ, ਜਿੰਨੇ ਕਮਾਵਾਂਗੇ ਓਨੇ ਰੱਬ ਦੇ ਨੇੜੇ ਹੋ ਜਾਵਾਂਗੇ। ਹੁਣ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਉਹ ਕਿਰਪਾ ਕੀਤੀ ਆ ਜਿਹੜੀ ਅੱਜ ਸਾਰੇ ਸੰਸਾਰ ਵਿੱਚ ਪ੍ਰਗਟ ਹੈ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਸਾਧ ਸੰਗਤ ਜੀ, ਜਿਸ ਤਰ੍ਹਾਂ ਪਹਿਲੇ ਜਾਮੇ ਵਿੱਚ ਜੋ ਪੂਰਨੇ ਪਾਏ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹੀ ਮਰਿਆਦਾ ਨੂੰ ਦਸਵੇਂ ਗੁਰੂ ਨਾਨਕ ਕਲਗੀਧਰ ਪਾਤਸ਼ਾਹ ਜੀ ਨੇ ਕਾਇਮ ਰੱਖਿਆ ਹੈ। ਪੰਗਤ ਦੀ ਮਰਿਆਦਾ ਦੀ ਗੱਲ ਕਰੀਏ, ਲੰਗਰ ਦੀ ਮਰਿਆਦਾ ਦੀ ਗੱਲ ਕਰੀਏ, ਗੁਰੂ ਮਹਾਰਾਜ ਨੇ ਆਖਿਆ, ਜਿਵੇਂ ਗੁਰੂ ਅਮਰਦਾਸ ਜੀ ਨੇ ਹੁਕਮ ਦਿੱਤਾ ਸੀ, ਲੰਗਰ ਵਿੱਚ ਪ੍ਰਸ਼ਾਦਾ ਛਕੇ ਬਿਨਾਂ ਉਹਨਾਂ ਦੇ ਦਰਸ਼ਨ ਨਹੀਂ ਹੋ ਸਕਣਗੇ। ਪਰ ਸਾਰੇ ਗੋਇੰਦਵਾਲ ਦਾ ਜਿਹੜਾ ਲੰਗਰ ਹੈ ਉਹ ਇੱਕ ਥਾਵੇਂ ਨਹੀਂ ਸੀ। ਅਨੰਦਪੁਰ ਸਾਹਿਬ ਦੇ ਵਿੱਚ ਪਹਿਲੀ ਵਾਰੀ ਸਰਬ ਸਾਂਝਾ ਲੰਗਰ ਮਹਾਰਾਜ ਨੇ ਕਾਇਮ ਕੀਤਾ। ਮਹਾਰਾਜ ਨੇ ਆਖਿਆ, ਕਿਸੇ ਦਾ ਆਪਣਾ ਵੱਖਰਾ ਚੂਲ੍ਹਾ ਚੌਂਕਾ ਨਹੀਂ ਹੋਵੇਗਾ, ਸੰਗਤ ਜਿਹੜੀ ਆ ਇੱਕ ਥਾਂ ਤੇ ਬਹਿ ਕੇ ਪ੍ਰਸ਼ਾਦਾ ਛਕੇਗੀ। ਕਿਉਂਕਿ ਪਹਿਲਾਂ ਸਿੰਘਾਂ ਨੇ ਆਪਣੇ ਘਰਾਂ ਵਿੱਚ ਲੰਗਰ ਬਣਾਏ ਹੋਏ ਸੀ।
ਪੁਰਾਤਨ ਸਮੇਂ ਵਿੱਚ ਮਹਾਰਾਜ ਨੇ ਇੱਕ ਥਾਂ ਕੀਤਾ ਸੀ, ਉਹਨੂੰ ਇਹ ਵੀ ਸਮਝਣ ਦੀ ਲੋੜ ਹੈ। ਤੇ ਹਰ ਲੰਗਰ ਦਾ ਨਿਗਰਾਨ ਇੱਕ ਮੁਖੀ ਸਿੱਖ ਨੂੰ ਲਾਇਆ। ਮਹਾਰਾਜ ਨੇ ਇਹ ਮਰਿਆਦਾ ਕਾਇਮ ਕੀਤੀ। ਅਨੰਦਪੁਰ ਸਾਹਿਬ ਵਿੱਦਿਆ, ਸਾਹਿਤ, ਸੰਗੀਤ ਦਾ ਕੇਂਦਰ ਬਣਾਇਆ। ਫਿਰ ਜਿਹੜਾ ਵੀ ਅਨੰਦਪੁਰ ਸਾਹਿਬ ਤੋਂ ਆਉਂਦਾ ਸੀ, ਚਾਹੇ ਉਹ ਬਾਬਾ ਦੀਪ ਸਿੰਘ ਜੀ ਦੀ ਆਪਾਂ ਗੱਲ ਕਰਦੇ ਹਾਂ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਆਉਂਦੇ ਆ, ਇੱਥੋਂ ਦੇ ਹੀ ਹੋ ਕੇ ਰਹਿ ਜਾਂਦੇ ਆ। ਇਹ ਬਹੁਤ ਵੱਡੀ ਗੱਲ ਆ ਸਾਧ ਸੰਗਤ ਜੀ। ਤਾਂ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਮਹਾਰਾਜ ਦੇ ਜੀਵਨ ਤੋਂ। ਕਦੇ ਵੀ ਭਾਈ ਹਉਮੈ ਹੰਕਾਰ ਵਿੱਚ ਨਹੀਂ ਆਉਣਾ। ਤੇ ਜਿਵੇਂ ਉਹ ਬਿਰਧ ਮਾਈ ਨੇ ਸੇਵਾ ਕੀਤੀ, ਉਹ ਬਿਰਧ ਜੱਟੀ ਨੇ ਗੁਰੂ ਮਹਾਰਾਜ ਦੀ, ਉਸੇ ਤਰ੍ਹਾਂ ਹੀ ਆਪਾਂ ਸੇਵਾ ਕਰਨੀ ਆ। ਨਿਮਾਣੇ ਬਣ ਕੇ ਸੁੰਦਰਤਾ ਦਾ ਵੀ ਮਾਣ ਹੰਕਾਰ ਨਹੀਂ ਕਰਨਾ। ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ, ਪਰਮਾਤਮਾ ਦੇ ਨਾਮ ਤੋਂ ਬਿਨਾ ਇਹ ਸੋਹਣੀ ਕਾਇਆ ਬਦ ਸ਼ਕਲੀ ਹੀ ਜਾਣੋ, ਬਦਸੂਰਤ ਹੀ ਜਾਣੋ। ਜਿਉ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਪ੍ਰਗਟੀ। ਜਿਵੇਂ ਕਿਸੇ ਬੇਖਵਾ ਦੇ ਘਰੇ ਪੁੱਤਰ ਜੰਮੇ, ਉਹਨਾਂ ਦਾ ਨਾਮ ਹੀ ਰੱਖਿਆ ਜਾਂਦਾ, ਹਰਾਮੀ ਪੈ ਜਾਂਦਾ ਹੈ, ਭਾਵੇਂ ਉਹ ਸ਼ਕਲੋਂ ਸੋਹਣਾ ਕਿਉਂ ਨਾ ਹੋਵੇ। ਇਸ ਤਰ੍ਹਾਂ ਜਿਹੜਾ ਨਾਮ ਨਹੀਂ ਜਪਦਾ, ਜਿੰਨਾ ਮਰਜ਼ੀ ਸੁਨੱਖਾ ਹੋਵੇ, ਉਹ ਸੋਹਣਾ ਨਹੀਂ ਹੋ ਸਕਦਾ ਕਦੇ ਵੀ। ਇਹ ਗੱਲ ਸਦਾ ਹੀ ਯਾਦ ਰੱਖਣੀ ਆ। ਇਹ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰ ਰਹੇ ਆ, ਜਿਨ ਕੇ ਹਿਰਦੇ ਨਾ ਹਰ ਸੁਆਮੀ ਤੇ ਬਿਗੜੇ ਰੂਪ ਬੇਰਗਟੀ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਨਾਮ ਹੈ, ਉਹ ਮਨੁੱਖ ਭਾਵੇਂ ਬਦ ਸ਼ਕਲ, ਭਾਵੇਂ ਉਹ ਕੋਹੜੀ ਤੇ ਪਰ ਉਹ ਉਹਨਾਂ ਦਾ ਅੰਦਰ ਚੰਗਾ ਹੈ, ਉਹ ਅੰਦਰੋਂ ਸੋਹਣੇ। ਜਿਉ ਨਿਗਰਾ ਬਹੁ ਬਾਤਾ ਜਾਣੇ ਉਹ ਹਰ ਦਰਗਹਿ ਹੈ ਭ੍ਰਿਸ਼ਟੀ। ਜਿਵੇਂ ਕੋਈ ਗੁਰੂ ਤੋਂ ਬੇਮੁਖ ਬੰਦਾ ਭਾਵੇਂ ਚਤੁਰਾਈਆਂ ਦੀਆਂ ਗੱਲਾਂ ਜਾਣਦਾ ਹੋਵੇ, ਪਰ ਦਰਗਾਹ 'ਚ ਤਾਂ ਉਹਨੂੰ ਥਾਂ ਨਹੀਂ ਮਿਲਣੀ। ਇਸ ਕਰਕੇ ਨਾਮ ਜਪਣਾ ਚਾਹੀਦਾ ਹੈ ਪਰਮੇਸ਼ਵਰ ਦਾ, ਚਲਾਕੀਆਂ ਛੱਡਣੀਆਂ ਚਾਹੀਦੀਆਂ ਨੇ। ਸਿੱਖਿਆ ਬਹੁਤ ਵੱਡੀ ਮਿਲ ਗਈ ਆ। ਜੇ ਇੱਕ ਬਿਰਧ ਮਾਈ ਇਸ ਤਰ੍ਹਾਂ ਦੇਖੋ ਜੀ ਸੇਵਾ ਭਾਵਨਾ ਦੇ ਨਾਲ, ਇੰਨੀ ਨਿਮਰਤਾ ਦੇ ਨਾਲ, ਇੰਨੀ ਸ਼ਰਧਾ ਦੇ ਨਾਲ ਗੁਰੂ ਮਹਾਰਾਜ ਦੀ ਸੇਵਾ ਕਰਦੀ ਆ ਤੇ ਆਪ ਦਾ ਜਨਮ ਮਰਨ ਜਿਹੜਾ ਸਫਲ ਕਰ ਸਕਦੀ ਆ, ਅਸੀਂ ਕਿਉਂ ਨਹੀਂ ਕਰ ਸਕਦੇ? ਅਸੀਂ ਤਾਂ ਜਵਾਨ ਹਾਂ, ਅਸੀਂ ਤਾਂ ਸਾਡੀ ਤਾਂ ਜਿਹੜੀ ਅਵਸਥਾ ਹੈ ਉਹ ਮਾਈ ਤੋਂ ਸਾਡੀ ਉਮਰ ਵੀ ਥੋੜ੍ਹੀ ਆ। ਤੇ ਇਹ ਚੀਜ਼ਾਂ ਨੂੰ ਸੋਚਣ ਦੀ ਲੋੜ ਆ। ਭਾਵੇਂ ਕੋਈ ਬਜ਼ੁਰਗ ਵੀ ਇਹ ਕਥਾ ਸੁਣ ਰਿਹਾ ਹੈ ਤੇ ਸਾਧ ਸੰਗਤ ਜੀ ਯਾਦ ਰੱਖਣਾ, ਉਮਰ ਜਿੱਡੀ ਮਰਜ਼ੀ ਹੋਵੇ, ਪਰ ਅਸੀਂ ਆਪਣੇ ਗੁਰੂ ਤੋਂ ਹਮੇਸ਼ਾ ਛੋਟੇ ਹਾਂ। ਪੈਸਾ ਜਿੰਨਾ ਮਰਜ਼ੀ ਹੋਵੇ, ਜਿਹਦੇ ਮਰਜ਼ੀ ਪੈਸੇ ਕਰਕੇ ਉੱਚੇ ਹੋਈਏ, ਪਰ ਗੁਰੂ ਦੇ ਬਰਾਬਰ ਅਸੀਂ ਹੋ ਨਹੀਂ ਸਕਦੇ, ਕਿਉਂਕਿ ਜਿਸ ਗੁਰੂ ਨੇ ਸਾਡੇ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ ਲੈਣ ਜੀ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।